ਸਾਡਾ ਘਰ ਬਿਲਕੁਲ ਚੌਂਕ 'ਚ ਆ। ਜੇ ਆ ਬਾਹਰ ਇੰਨੀ ਜਾਣੀ ਬੋਲਣ ਡਏ ਆ, ਇੰਨੀ ਘਰ ਆਵਾਜ਼ ਆਉਣ ਡਈ ਆ, ਤੇ ਜਦੋਂ ਆਪਾਂ ਬੋਲਦੇ ਹੋਵਾਂਗੇ, ਘਰ ਇੰਨਾ ਰੌਲਾ ਪਾਉਂਦੇ, ਤੇ ਉਹ ਨਾ ਬਾਹਰ ਜਾਂਦੀ ਹੋਊਗੀ। ਘਰ ਦਾ ਸਿਸਟਮ ਵੀ ਨਾ ਚੇਂਜ ਹੀ ਕਰਨਾ ਪੈਣਾ ਸਾਨੂੰ ਵੀ। ਹੌਲੀ ਹੌਲੀ ਬੋਲਿਆ ਕਰੀਏ, ਏਦਾਂ ਤੇ ਸਾਡੀ ਸਾਰੀ ਆਵਾਜ਼ ਬਾਹਰ ਜਾਂਦੀ ਹੈ।
ਪਤਾ ਨਹੀਂ ਕੀ ਘੁਸਮੁਸ ਕਰੀ ਜਾਂਦੇ ਰਾਤ ਦਾ। ਉਹਨੂੰ ਫੇਰ ਆਪਣੇ ਵੱਸ 'ਚ ਡਈ ਕਰਨ। ਹੁਣ ਆਂਦੀ ਐ ਮੈਂ ਡਰੈਸ ਚੇਂਜ ਕਰਨਾ ਵਾ। ਬਹਾਨਾ ਬੁਨਾ ਲੱਭ ਕੇ ਤੇ ਇਹਨੇ ਤੇ ਮੇਰੇ ਪੁੱਤ ਨੂੰ ਫੇਰ ਨਾਲ ਖੜ ਕੇ ਤੇ ਉੱਥੇ ਜਾ ਕੇ ਫੇਰ ਇੱਕ ਹੋ ਜਾਣਾ। ਤੇ ਰਹਿ ਗਈ ਮੈਂ ਫੇਰ ਕੱਲੀ ਦੀ ਕੱਲੀ। ਮੈਂ ਤਾਂ ਸੋਚਿਆ ਸੀ ਪੁੱਤ ਮੇਰੇ ਵੱਲ ਵਾ, ਉਹ ਤੇ ਮੈਨੂੰ ਐਂ ਕੱਢ ਕੇ ਸੁੱਟ ਚੱਲਿਆ ਉਹ ਦੁੱਧ ਚੋਂ ਜਿੱਦਾਂ ਮੱਖੀ ਕੱਢ ਕੇ ਸੁੱਟੀ ਦੀ ਐਂ ਕਰਕੇ। ਹੈਂ, ਇਹ ਕਿੱਦਾਂ ਗੱਲ ਬਣੂਗੀ? ਮੈਂ ਤੇ ਇੰਨੀਆਂ ਸਕੀਮਾਂ ਹੀ ਲੜਾਉਂਦੀ ਰਹਿ ਗਈ। ਕੁਛ ਨਹੀਂ ਹੱਥ ਆਇਆ ਮੇਰੇ ਤੇ ਪੱਲੇ ਨਹੀਂ ਕੁਛ ਪਿਆ। ਇੰਨਾ ਮੈਂ ਨਾਟਕ ਵੀ ਕੀਤਾ ਤੇ ਵਹੁਟੀ ਨੇ ਤੇ ਫੇਰ ਉਹਨੂੰ ਆਪਣੇ ਵੱਲ ਕਰ ਲਿਆ। ਪੁੱਤ ਮੇਰਾ ਹੱਥਾਂ ਚੋਂ ਨਿਕਲ ਗਿਆ। ਬਹੁਤ ਸਕੀਮਾਂ ਘੜੀਆਂ ਪਰ ਕਿਸੇ ਕੰਮ ਨਹੀਂ ਆਈਆਂ। ਇੰਨਾ ਮੈਂ ਆਪਣਾ ਢਿੱਡ ਵੀ ਫੂਕ ਲਿਆ ਦਵਾਈਆਂ ਖਾ ਖਾ ਕੇ, ਇੰਨੀ ਸਕੀਮ ਘੜੀ ਮੈਂ, ਕਿਸੇ ਕੰਮ ਨਹੀਂ ਹੁਣ ਮੇਰੀ ਆਈ। ਇਹ ਨੂੰਹ ਨੇ ਤੇ ਮੇਰਾ ਨਾ ਜੀਣਾ ਹੀ ਹਰਾਮ ਕਰਤਾ। ਕੋਈ ਮੇਰੀ ਸਕੀਮ ਨਹੀਂ ਚੱਲਣ ਦਿੰਦੀ, ਜਿੱਧਰ ਮੈਂ ਚਲਾਉਂਦੀ ਉੱਧਰ ਹੀ ਫੇਰ ਕਰ ਦਿੰਦੀ ਆ ਕੈਂਸਲ। ਹੁਣ ਕਰਾਂ ਤੇ ਕਰਾਂ ਕੀ, ਕੋਈ ਨਾ ਕੋਈ ਸਕੀਮ ਫੇਰ ਲਾਵਾਂ। ਇੰਨਾ ਮੈਂ ਮੰਜੇ ਤੇ ਪਈ ਰਹੀ ਆ, 10 ਦਿਨ ਹੋ ਗਏ ਮੈਨੂੰ ਇੱਥੇ ਮੰਜੇ ਤੇ ਪਈ ਨੂੰ ਵੀ। ਕਿਸੇ ਕੰਮ ਨਹੀਂ ਆਇਆ ਮੇਰਾ ਮੰਜੇ ਤੇ ਪੈਣਾ। ਮੇਰੇ ਤੇ ਢਿੱਡ 'ਚ ਅੱਗ ਲੱਗ ਲੱਗ ਜਾਣ ਡਈ ਆ ਕਿਤੇ ਦਵਾਈਆਂ ਖਾ ਖਾ ਕੇ। ਕੀ ਕਰਾਂ ਹੁਣ ਮੈਂ, ਕੋਈ ਸਮਝ ਨਹੀਂ ਮੈਨੂੰ ਆਉਂਦੀ।
ਫੋਨ ਆਉਣ ਡਿਆ ਮੇਰਾ, ਵੇਖਾਂ ਕਿਹਦਾ ਆ ਗਿਆ। ਅੱਛਾ, ਵੀਰ ਦਾ ਆ ਗਿਆ ਈ ਉਹ ਫੋਨ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ, ਕਿੱਦਾਂ ਜੇ? ਵਧੀਆ? ਹਾਂਜੀ, ਵਧੀਆ ਜੀ। ਟੋਕਨ ਤੁਸੀਂ ਲੈ ਜਾਓ। ਹਾਂ, ਕੋਈ ਨਹੀਂ, ਮੈਂ ਆ ਜਾਣਾ ਜੇ, ਬਸ 15-20 ਮਿੰਟਾਂ ਤੱਕ ਪਹੁੰਚ ਜਾਣਾ। ਹੋਣ ਡਈ ਨਾਲ ਦੀ ਤਿਆਰ। ਅੱਛਾ, ਟੋਕਨ ਨਹੀਂ ਮਿਲਿਆ? ਨਹੀਂ ਭਾਜੀ, ਕਿੰਨਾ ਕਿਸ ਤਰ੍ਹਾਂ ਕਰਕੇ ਲਾਓ। ਹਾਂ, ਮੇਰੇ ਕੋਲ ਤੇ ਦਿਨ ਵੀ ਤੁਹਾਨੂੰ ਪਤਾ ਗਿਣਤੀ ਮਿਣਤੀ ਦੇ ਹੀ ਆ। ਮੈਂ ਕਹਿੰਦਾ ਮੇਰੇ ਹੁੰਦਿਆਂ ਹੁੰਦਿਆਂ ਚਲੋ ਸਾਰਾ ਡਾਟਾ ਡੂਟਾ ਜਿਹਾ ਚੇਂਜ ਹੋ ਜੇ ਤੇ ਫੇਰ ਕੋਈ ਪ੍ਰੋਬਲਮ ਨਾ ਪਵੇ। ਕਰੋ ਭਾਜੀ ਟਰਾਈ, ਕੋਈ ਨਹੀਂ, ਥੋੜੀ ਲੇਟ ਵੀ ਮਿਲ ਜੂਗਾ, ਆਪਾਂ ਬਹਿ ਲਾਂਗੇ, ਅੱਧਾ ਘੰਟਾ ਘੰਟਾ ਬਹਿ ਲਾਂਗੇ। ਹਾਂਜੀ, ਕੋਈ ਨਹੀਂ, ਲੈ ਲਓ ਲੈ ਲਓ, ਤੁਸੀਂ ਟੋਕਨ ਲਓ, ਕੋਈ ਗੱਲ ਨਹੀਂ। ਠੀਕ ਜੀ।
ਸੁੱਖ, ਤੇਰਾ ਯਾਰ ਹਲੇ ਕੰਮ ਹੀ ਨਹੀਂ ਮੁੱਕਾ।
ਯਾਰ ਮੈਂ ਤੇ ਆਖਿਆ ਚੱਲ ਹੁਣ ਇੱਧਰੋਂ ਹੋ ਗਿਆ ਵਾ ਕੰਮ ਸਾਰਾ, ਤੇ ਸਾਰਾ ਸਮਾਨ ਚੁੱਕ ਚੁੱਕ ਕੇ ਇੱਧਰ ਝਾੜੂ ਮਾਰਦੀ ਇੱਧਰ।
ਉਹ ਯਾਰ ਇਹ ਵੀ ਹੋ ਜਾਊਗਾ, ਅੱਜ ਆਪਾਂ ਜਾਣਾ ਵਾ ਉਧਰ ਹੈ ਤੇ ਤੂੰ ਅੱਜ ਆਹ ਕੰਮ ਸ਼ੋਅ ਲਿਆ ਵਾ। ਆਹ ਤੇ ਸਫਾਈ 10 ਮਿੰਟ ਲੱਗ ਕੇ ਹੀ ਹੋਣੀ ਆ।
ਚੱਲ ਇਹ ਫਿਰ ਮੈਂ ਆਣ ਕੇ ਕਰ ਲੈਨੀ, ਬਸ ਆ ਮੈਂ ਥੋੜਾ ਜਿਹਾ ਕੂੜਾ।
ਫੋਨ ਆ ਗਿਆ ਵਾ ਵੀਰ ਦਾ, ਉਹ ਕਹਿੰਦਾ ਅੱਗੇ ਟੋਕਨ ਲੇਟ ਮਿਲਣ ਡਿਆ ਈ, ਤੇ ਮੈਂ ਕਿਹਾ ਚੱਲ ਜਿੰਨੇ ਟਾਈਮ ਦਾ ਮਿਲਦਾ ਤੂੰ ਲੈ ਲਾ। ਜੇ ਉਹ ਟਾਈਮ ਨਾਲ ਮੁਕਾਇਆ ਹੁੰਦਾ ਕੰਮ ਤੇ ਸਵੇਰ ਦਾ ਫੋਨ ਮੈਂ ਉਹਨੂੰ ਕਰਦਾ, ਸਵਖਤੇ ਦਾ ਟੋਕਨ ਲੈਂਦਾ ਅਗਲਾ।
ਤੇ ਸਾਬੀ ਹੁਣ ਮੈਂ ਕੱਲੀ ਜਾਣੀ, ਹੌਲੀ ਹੌਲੀ ਕਰੂੰਗੀ, ਰੋਟੀ ਪਾਣੀ ਕੀਤਾ, ਚੌਂਕੇ ਦਾ ਝਾੜੂ ਪੋਚਾ ਲਾਉਣ ਡਈ ਆ।
ਤੇ ਰਹਿਣ ਦੇ ਕੰਮ।
ਨਹੀਂ ਯਾਰ, ਕੋਈ ਆ ਹੀ ਜਾਂਦਾ, ਕਿਸੇ ਨੇ ਕਹਿਣਾ ਸੱਸ ਤੇ ਮੰਜੇ ਤੇ ਪਈ ਆ ਤੇ ਨੂੰਹ ਨੂੰ ਵੀ ਨਹੀਂ ਦਿਖਦਾ, ਕਿਉਂ ਮੈਨੂੰ ਬਦਨਾਮੀ ਦਵਾਉਣੀ ਜੇ ਫੇਰ।
ਤੇ ਫਿਰ ਮੈਂ ਉਹਨੂੰ ਫੋਨ ਕਰ ਦੇਣਾ ਵਾ, ਮੈਂ ਕਹਿਣਾ ਕੱਲ ਦਾ ਰੱਖ ਲੈਨੇ ਟਾਈਮ, ਰਹਿਣ ਦੇ ਅੱਜ ਦਾ।
ਨਹੀਂ ਨਹੀਂ, ਇਦਾਂ ਫਿਰ ਕੱਲ ਤੇ ਆਉਂਦੀ ਨਹੀਂ ਹੁੰਦੀ, ਕੱਲ ਨਹੀਂ ਬੰਦੇ ਨੇ ਕਦੀ ਵੇਖੀ, ਤੇ ਚਲੋ ਫਿਰ ਚੱਲ ਜਾਂਦੇ ਆ।
ਚੱਲ ਫਿਰ।
ਆਹੋ।
ਮੰਮੀ ਨੂੰ ਦੱਸਦਾ।
ਮੰਮੀ ਨੂੰ ਤੁਸੀਂ ਦੱਸ ਦੋ, ਬਸ ਮਾੜਾ ਜਿਹਾ ਹੀ ਆ ਝਾੜੂ ਤੇ ਮੈਂ ਕਰ ਲਾਂ। ਆ ਬਾਹਰ ਵੇਖੋ ਕਿੰਨਾ ਰੌਲਾ ਪੈਂਦਾ, ਵੇਖੋ ਭਲਾ ਕੀ ਗੱਲ ਆ ਇੱਥੇ।
ਉਹ ਬੰਦੇ ਬੈਠੇ ਇੱਥੇ ਚੌਂਕ ਚ, ਹੁਣ ਕੀ ਕਵਾਂ ਉਹਨਾਂ ਨੂੰ ਦੱਸ।
ਯਾਰ ਕੀ ਗੱਲ ਹੋਈ ਅੱਜ ਇੰਨਾ ਰੌਲਾ ਇੱਥੇ, ਵੇਖੋ ਸਹੀ ਭਲਾ ਕੀ ਗੱਲ ਵਾ।
ਨਹੀਂ, ਚੱਲ ਗਏ ਆ, ਆ ਰਹਿ ਗਏ ਦੋ ਜਣੇ ਇੱਧਰਲੇ ਚੱਲ ਗਏ।
ਮੈਂ ਨਾ ਇਹੀ ਗੱਲ ਸੋਚਣ ਡਈ ਸੀ ਅੱਗੇ ਝਾੜੂ ਮਾਰਦੀ ਵੀ ਬਾਹਰ ਗਲੀ 'ਚ ਇੰਨੇ ਬੰਦੇ ਖਲੋਤੇ ਤੇ ਸਾਡੇ ਘਰ ਪੂਰੀ ਆਵਾਜ਼ ਆਉਣ ਡਈ, ਤੇ ਜੇ ਆਪਾਂ ਘਰ ਗੱਲ ਕਰਦੇ ਹੋਵਾਂਗੇ ਤੇ ਗਲੀ 'ਚ ਨਾ ਸਾਰਾ ਸੁਣਦਾ ਹੋਊਗਾ।
ਸੁਣਦਾ ਕਿ ਆਉਂਦਿਆਂ ਜਾਂਦਿਆਂ ਨੂੰ, ਬਸ ਕੋਈ ਗੌਰ ਹੀ ਨਹੀਂ ਦਿੰਦਾ।
ਕੀ ਪਤਾ ਕੋਈ ਗੌਰ ਕਿਤੇ ਕਰਦਾ ਹੀ ਹੋਵੇ, ਸਾਰੀਆਂ ਗੱਲਾਂ ਸਾਡੀਆਂ ਲੋਕਾਂ ਦੇ ਕੰਨਾਂ 'ਚ ਪੈਂਦੀਆਂ ਹੋਣੀਆਂ ਵਾ।
ਚੱਲ ਕੋਈ ਗੱਲ ਨਹੀਂ, ਜਿਹੜਾ ਸੁਣਦਾ ਸੁਣੀ ਜਾਵੇ, ਹੁਣ ਘਰਾਂ ਵਰਗੇ ਘਰ ਆ, ਸਾਰੇ ਉੱਚੀ ਬੋਲਦੇ ਹੀ ਆ, ਕੋਈ ਆਪਾਂ ਅਲੋਕਾਰ ਤੇ ਨਹੀਂ ਡਏ।
ਓਦਾਂ ਚਾਚੀ ਦਾ ਘਰ ਬੜੇ ਟਿਕਾਣੇ ਹੀ ਆ, ਜਿੰਨਾ ਮਰਜ਼ੀ ਬੰਦਾ ਉੱਚੀ ਬੋਲੇ, ਲੜਦਾ ਭਿੜਦਾ ਰਵੇ, ਚਾਚੀ ਕੇ ਘਰ ਨਹੀਂ ਪਤਾ ਲੱਗਦਾ
ਉੱਥੇ ਤੇ ਭਾਵੇਂ ਲਲਕਾਰੇ ਮਾਰੇ ਤੇ ਕੋਈ ਪੁਰਾਣਾ ਪਹਿਲਾਂ ਉੱਥੇ ਹੀ ਹੁੰਦਾ ਸੀ।
ਹਨਾ? ਹਾਂ, ਉੱਥੇ ਮੈਨੂੰ ਤਾਂ ਲੱਗਦਾ ਸਿਸਟਮ ਸਾਰਾ ਸਹੀ, ਇੱਥੇ ਬਿਲਕੁਲ ਚੌਂਕ ਚ ਆਉਂਦੇ ਜਾਂਦਿਆਂ ਨੂੰ ਸਾਰਾ ਪਤਾ ਲੱਗਦਾ। ਉੱਥੇ ਤਾਂ ਭਾਵੇਂ ਬੰਦਾ ਲੜ ਲੜ ਮਰ ਜੇ, ਇਹ ਵੀ ਨਹੀਂ ਕਿਸੇ ਨੂੰ ਪਤਾ ਲੱਗਣਾ, ਕਿਸੇ ਨੇ ਛਡਾਉਣ ਵੀ ਨਹੀਂ ਆਉਣਾ।
ਸੁੱਖ, ਅੱਜ ਦੇ ਟਾਈਮ ਨਾਲ ਇਹ ਵੀ ਮੰਮੀ ਦੀ ਚਲਾਕੀ ਆ ਜਿਹੜਾ ਚੌਂਕ 'ਚ ਥਾਂ ਲੈ ਲਿਆ ਵਾ। ਆ ਚੌਂਕਾਂ 'ਚ ਥਾਂ ਪਤਾ ਕਿੰਨੇ ਮਹਿੰਗੇ ਆ?
ਆਹੋ ਚਲੋ।
ਇੱਥੇ ਕੱਲ ਨੂੰ ਕਿਤੇ ਬੰਦਾ ਲੋੜ ਪਵੇ ਆ, ਖਾਲੀ ਥਾਂ ਇਹਨੂੰ ਮੂੰਹ ਕਰਕੇ ਦੁਕਾਨਾਂ ਤੋਂ ਪਾਈਆਂ ਹੋਣ, ਹੈਂ, ਉਹੀ ਨਹੀਂ ਕੰਮ ਮਾਣ।
ਵਾਕਿਆ ਤੁਸੀਂ ਕਿਹੜਾ ਬੰਦੇ ਨੇ ਸਾਰੀ ਉਮਰ ਡਿਊਟੀ ਕਰਨੀ ਹੁੰਦੀ, ਗਾਂਹ ਰਿਟਾਇਰ ਵੀ ਹੋਣਾ ਹੀ ਆ, ਰਿਟਾਇਰ ਹੋ ਕੇ ਬੰਦਾ ਇੱਥੇ ਦੋ ਦੁਕਾਨਾਂ ਪਾ ਲੇ।
ਆਹ, ਤਾਂ ਹੀ ਤੇ ਚਾਚੀ ਉਹ ਤੈਨੂੰ ਪਤਾ ਵਾ ਇਹੋ ਗੱਲੋਂ ਗੁੱਸਾ ਜਿਹਾ ਰੱਖਦੀ ਆ ਮੰਮੀ ਤੇ ਵੀ ਸਾਨੂੰ ਕਿੱਥੇ ਉੱਥੇ ਹੀ ਰਹਿਣ ਦਾ ਤੇ ਆਪ ਚੌਂਕ 'ਚ ਡੇਰੇ ਲਾ ਲਏ, ਆਪ ਚੌਂਕ 'ਚ ਥਾਂ ਲੈ ਲਿਆ।
ਉਹਦਾ ਜਿਹਨੂੰ ਜਿਹੜੀ ਚੀਜ਼ ਮਿਲਦੀ ਉਹਦਾ ਬੰਦੇ ਨੂੰ ਨਾ ਉਹ ਨਹੀਂ ਹੁੰਦਾ, ਮਾਣ ਜਿਹਾ ਨਹੀਂ ਹੁੰਦਾ। ਹੁਣ ਆਪਾਂ ਚਾਹੋ ਜੇ ਮੈਨੂੰ ਪਸੰਦ ਉਹ ਘਰ, ਚਾਚੀ ਨੂੰ ਇੱਧਰ ਪਸੰਦ ਆ, ਹਨਾ? ਦੋਵਾਂ ਦੇ ਆਡੇ ਜਿਹੜੇ ਆ ਚੀਜ਼ਾਂ ਵੱਖਰੀਆਂ।
ਜੋ ਮਿਲੇ ਨਾ ਸੱਤ ਹੀ ਆ, ਕੋਈ ਗੱਲ ਨਹੀਂ, ਤੇਰਾ ਤੇਰਾ ਹੀ ਆ। ਚੱਲ ਹੋ ਤਿਆਰ, ਮੈਂ ਮੰਮੀ ਨੂੰ ਕਹਿ ਦਾਂ ਫਿਰ।
ਦੱਸ ਦੋ ਮੰਮੀ ਨੂੰ ਬਸ।
ਆ ਤੂੰ ਹੁਣ ਜ਼ਿਆਦਾ ਨਾ ਉਧਰ ਨੂੰ ਨਾ ਹੱਥ ਮਾਰਨ ਲੱਗ ਪਈਂ।
ਨਹੀਂ ਨਹੀਂ, ਬਸ ਆ ਇਕੱਠੇ ਕਰ ਆਵਾਂ ਕੂੜਾ।
ਚੱਲ ਆ ਜਾ, ਆ ਜਾ।
ਪਹੁੰਚੋ ਤੁਸੀਂ, ਆ ਗਈ ਮੈਂ। ਮਿੰਟੋ ਮਿੰਟੀ ਕਰ ਲੈਣਾ ਮੈਂ, ਹੋ ਗਿਆ ਕਿ ਆ ਕਿੰਨਾ ਕੁ। ਮਾੜੀ ਜਿਹੀ ਸਲੈਬ ਸਾਫ਼ ਕਰਨੀ ਸੀ ਰਸੋਈ ਦੀ, ਚਲੋ ਆਣ ਕੇ ਕਰ ਲੈਂਦੇ ਫਿਰ, ਹੁਣ ਉਹ ਵੀ ਕੰਮ ਜ਼ਰੂਰੀ ਹੈ, ਨਹੀਂ ਤੇ ਫੇਰ ਸਾਬੀ ਨੇ ਮੈਨੂੰ ਬੋਲਣਾ।
ਚੱਲ ਆ ਵੀ ਕੰਮ ਮੁੱਕ ਗਿਆ।
ਕਰ ਲਿਆ ਭਾਬੀ ਕੰਮ?
ਹਾਂ, ਹੋ ਗਿਆ ਵਾ ਸਹਿਲ।
ਆਹ ਰਹਿ ਗਿਆ ਭਾਬੀ, ਮੈਂ ਲੱਗਦਾ ਨਾਲ ਕਰ ਨਾ ਲਈਏ ਆ ਵੀ।
ਨਹੀਂ, ਹੁਣ ਨਹੀਂ ਹੋਣਾ, ਮੈਂ ਤੇ ਕਰਨ ਲੱਗੀ ਸੀ ਤੇ ਵੀਰ ਤੇਰਾ ਮੇਰੇ ਦੁਆਲੇ ਹੋਣ ਡਿਆ, ਆਧਾਰ ਕਾਰਡ ਨਹੀਂ ਮੈਂ ਚੇਂਜ ਕਰਾਉਣ ਜਾਣਾ, ਐਡਰੈਸ ਦੇਣਾ ਇੱਧਰ ਦਾ।
ਹਾਂਜੀ।
ਤੇ ਉਹ ਮਸਾਂ ਅੱਗੇ ਟੋਕਨ ਮਿਲਿਆ ਵਾ, ਕੋਈ ਨਹੀਂ ਸਵੇਰੇ ਕਰ ਲਾਂਗੀ, ਓਦਾਂ ਤੇ ਮੈਨੂੰ ਵੀ ਦਿਖਣ ਡਿਆ ਵੀ ਖਲਾਰਾ ਪਿਆ, ਮੈਂ ਚੁੱਕਣਾ ਵਾ।
ਚਲੋ ਕੋਈ ਨਹੀਂ ਭਾਬੀ, ਸਵੇਰੇ ਦੱਸ ਦਿਓ, ਫਿਰ ਮੈਂ ਕਰਾਉਂਗਾ ਨਾਲ ਤੁਹਾਡੇ।
ਤੂੰ ਪਹਿਲਾਂ ਕਿੱਥੇ ਗਿਆ ਸੀ ਉਦੋਂ ਦਾ?
ਮੈਂ ਇੱਥੇ ਬਾਹਰ ਹੀ ਖਲੋਤਾ ਸੀ ਬੰਦਿਆਂ ਲਾਗੇ।
ਹਾਏ, ਤੂੰ ਵੀ ਨਾਲ ਰਲ ਕੇ ਇੰਨਾ ਰੌਲਾ ਪਾਉਣ ਡਿਆ, ਕਿੰਨੀ ਕਿੰਨੀ ਉੱਚੀ ਬੰਦੇ ਬੋਲਣ ਡਏ ਸੀ।
ਭਾਬੀ ਵੇਖੀਂ ਸਾਰਾ ਸਿਆਲ ਹੁਣ ਇੱਥੇ ਇੱਦਾਂ ਰੌਣਕ ਲੱਗੀ ਰਹਿਣੀ ਆ ਤੇ।
ਅੱਛਾ, ਨਹੀਂ ਬੰਦੇ ਤੇ ਇੱਥੇ ਬਹਿ ਜਾਂਦੇ, ਮੰਨਿਆ ਬਣਿਆ ਚੌਂਕ ਜਿਹਾ, ਇੱਥੇ ਬਹਿ ਜਾਂਦੇ ਰੌਣਕ ਮੇਲਾ ਕਰਨ, ਤੇ ਬੁੜੀਆਂ ਕਿੱਥੇ ਜਾਣ ਵਿਚਾਰੀਆਂ, ਉਹ ਕਿੱਥੇ ਰੌਣਕ ਮੇਲਾ ਕਰਨ?
ਭਾਬੀ, ਤੁਸੀਂ ਮੰਮੀ ਨੂੰ ਲੈ ਕੇ ਕੋਠੇ ਚੱਲ ਜਾਣਾ ਸੀ।
ਹਾਂ, ਮੰਮੀ ਤੇਰੀ ਮੰਜਾ ਤੇ ਛੱਡਣ ਨਹੀਂ ਡਈ, ਮਸਾਂ ਬਾਥਰੂਮ ਤੱਕ ਆਉਣ ਡਈ ਆ। ਉਹਨੂੰ ਮੈਂ ਕੋਠੇ ਤੇ ਲੈ ਕੇ ਕਿੱਦਾਂ ਚੜ੍ਹਾਂ? ਕਰੇਨ ਕਰੂਨ ਲੈ ਆ ਫਿਰ ਕੋਈ, ਕਰੇਨ ਨਾਲ ਹੀ ਤਾਂ ਚੜ੍ਹਾਈ ਜਾਣੀ ਆ।
ਕੋਈ ਨਹੀਂ, ਆਪੇ ਹੋ ਜੂ ਠੀਕ, ਮੁੜ ਕੇ ਚੜ੍ਹ ਜਿਆ ਕਰਨਾ ਉਹਨੇ।
ਹਾਂ, ਠੀਕ ਆ, ਤੇ ਚੜ੍ਹਨਾ ਇੱਥੇ ਉਹਨੂੰ।
ਭਾਰਾ ਸਰੀਰ ਵਾ, ਹੁਣ ਚੁੱਕ ਕੇ ਵੀ ਨਹੀਂ ਚੜ੍ਹਾ ਸਕਦੇ।
ਆਹੋ, ਗੱਲ ਤੇ ਸਹੀ, ਤੇ ਪਰ ਉਹਨੂੰ ਮੰਜੇ ਤੋਂ ਠਾਲ ਨਾ ਹੁਣ। ਹੁਣ ਆ ਗਿਆ, ਭਾਬੀ ਮੈਂ ਆਹ ਕੰਮ ਕਰਾਉਣਾ, ਜਦੋਂ ਕਰਾਉਣ ਦਾ ਟਾਈਮ ਸੀ ਤੇ ਉਦੋਂ ਲਾਗੇ ਨਹੀਂ ਲੱਗਾ।
ਕੋਈ ਨਹੀਂ, ਹੁਣ ਭਾਬੀ ਕੱਲ੍ਹ ਨੂੰ ਦੱਸ ਦਿਓ, ਫਿਰ ਕੱਲ੍ਹ ਨੂੰ ਕਰਾ ਲਾਂਗੇ ਤੇ ਮੈਂ ਕਬੂਤਰ ਛੱਡਿਆ, ਉਹਨੂੰ ਵੇਖਣਾ ਨਾਲ।
ਸਹਿਲ, ਮੇਰੀ ਮੰਨ, ਹੁਣ ਤੇਰਾ ਵੀ ਵਿਆਹ ਕਰ ਲਈਏ, ਸਗੋਂ ਆਪਾਂ ਦੋ ਜਾਣੀਆਂ ਹੋ ਜਾਂਗੇ, ਰਲ ਮਿਲ ਜਾਵਾਂਗੇ।
ਉਹ ਨਹੀਂ ਭਾਬੀ, ਅਜੇ ਨਹੀਂ ਕਰਾਉਣਾ।
ਹੈੱਡਫੋਨ ਤੇ ਲਾ ਤੇ ਛੱਡਦਾ ਕੰਨਾਂ 'ਚ, ਕੀ ਪਤਾ ਕਿਹਦੇ ਨਾਲ ਲੱਗਾ ਰਹਿੰਦਾ।
ਉਹ ਨਹੀਂ ਨਹੀਂ ਭਾਬੀ, ਇਹ ਤਾਂ ਫੋਨ ਫਾਨ ਲੱਗ ਜਾਂਦਾ, ਪਤਾ ਆ ਜਾਂਦਾ।
ਹਾਂ ਹਾਂ, ਘਰ ਤੇ ਟਿਕਦਾ ਨਹੀਂ, ਸਾਰਾ ਪਤਾ ਮੈਨੂੰ। ਕਦੀ ਇੱਧਰ ਨੁੱਕਰੇ ਹਾਂ ਵਾਲਾ ਕਮਰਾ ਪੌੜੀਆਂ ਥੱਲੇ ਤੇ ਤੂੰ ਛੱਡਦਾ ਨਹੀਂ, ਤਾਂ ਹੀ ਇੱਧਰ ਬੈਠਾ
ਨਹੀਂ ਨਹੀਂ ਭਾਬੀ, ਇਹ ਨਹੀਂ ਗੱਲ ਕੋਈ।
ਤੇ ਇਹੀ ਆ ਤਾਂ।
ਉਹ ਮੁੰਡਿਆਂ ਨਾਲ ਜਾਈ ਫਿਰੀਦਾ, ਕਦੀ ਕਿਤੇ ਲੈ ਜਾਂਦੇ, ਕਦੀ ਕਿਤੇ।
ਪਤਾ ਮੇਰੇ ਤੋਂ ਗੱਲਾਂ ਲੁਕਾਉਣ ਡਿਆ, ਤਾਂ ਹੀ ਭੱਜ ਭੱਜ ਬੰਬੀ ਤੇ ਜਾਂਦਾ ਵਾ।
ਤਾਂ ਕਰਕੇ ਨਹੀਂ ਆਇਆ ਜਾਂਦਾ। ਨਹੀਂ ਨਹੀਂ, ਕੋਈ ਨਹੀਂ, ਤੁਸੀਂ ਜਾਓ ਫਿਰ ਤੇ ਕੱਲ੍ਹ ਨੂੰ ਕਰ ਲਾਂਗੇ ਸਵੇਰੇ।
ਗੱਲ ਵੀ ਇਹ ਨਿਬੇੜਦਾ ਕੋਈ ਨਹੀਂ, ਕੋਈ ਨਹੀਂ ਕਰਕੇ, ਪਤਾ ਮੈਨੂੰ। ਹੁਣ ਕੋਠੇ ਤੇ ਕੀ ਕਰਨ ਚੱਲਾ ਵਾ?
ਆਹ ਕਬੂਤਰਾਂ ਨੂੰ ਦਾਣੇ ਪਾਉਣ ਚੱਲਾ ਜੇ।
ਚੱਲ ਫਿਰ ਪਾ ਆ ਛੇਤੀ ਤੇ ਫਿਰ ਮੰਮੀ ਲਾਗੇ ਬਹਿ ਜਾ ਆਣ ਕੇ।
ਠੀਕ। ਇਹਨਾਂ ਵਿਚਾਰਿਆਂ ਨੂੰ ਧੁੱਪ ਧੱਪ ਲੱਗੂਗੀ ਹੁਣ ਜਾਪਦੀ। ਆ ਜਾਓ। ਚੱਲ ਇਹਨਾਂ ਨੂੰ ਵੀ ਪਾ ਹੀ ਦਿੰਨੇ ਆ ਤੇ। ਧੁੰਦਾਂ 'ਚ ਵੀ ਇਕੱਠੇ ਹੋਏ ਸੀ, ਅੱਜ ਧੁੱਪ ਲੱਗੀ ਸੀ ਕਿਤੇ। ਹੋਣਗੇ ਸਹੀ ਮਾੜੇ ਮੋਟੇ।
ਮੰਮੀ।
ਹਾਂਜੀ।
ਆਪਾਂ ਚੱਲੇ ਆਂ ਅੱਡੇ ਨੂੰ।
ਅੱਡੇ ਨੂੰ ਕਰਨ ਚੱਲੇ ਆ?
ਉਹ ਸੁੱਖ ਦੇ ਪ੍ਰੂਫ ਜੇ ਚੇਂਜ ਕਰਾਉਣ ਵਾਲੇ ਆ ਨਾ, ਸਾਰਾ ਇਹਦਾ ਬਾਇਓਡਾਟਾ ਚੇਂਜ ਕਰਾਉਣ ਵਾਲਾ ਵਾ। ਤੇ ਉਹ ਸੁਵਿਧਾ ਸੈਂਟਰ ਲਾਗੇ ਮੇਰੇ ਦੋਸਤ ਦੀ ਦੁਕਾਨ ਹੈ, ਉਹਨੇ ਟੋਕਨ ਲਿਆ ਵਾ। ਤੇ ਲੈ ਤੇ ਚਲੋ ਟਾਈਮ ਨਾਲ ਲੈਣਾ ਸੀ ਉਹਨੇ, ਸੁੱਖ ਦੇ ਕਰਕੇ ਲੇਟ ਹੋ ਗਿਆ, ਪਰ ਥੋੜਾ ਜਿਹਾ ਲੇਟ ਹੈ ਟਾਈਮ ਸਾਡਾ।
ਅੱਛਾ।
ਤੇ ਮੈਂ ਕਿਹਾ ਹੁਣ ਚੱਲ ਜਾਂਦੇ ਆ, ਚੱਲ ਥੋੜਾ ਜਿਹਾ ਅੱਧਾ ਘੰਟਾ ਪਹਿਲਾਂ ਚੱਲ ਜਾਂਗੇ ਤੇ ਜਦੋਂ ਆਵਾਜ਼ ਪਊਗੀ ਫਿਰ ਕਰਾ ਲਾਂਗੇ ਚੇਂਜ।
ਉਹ ਜ਼ਿਆਦਾ ਜ਼ਰੂਰੀ ਆ, ਤੈਨੂੰ ਮਾਂ ਨੀ ਮੰਜੇ ਤੇ ਪਈ ਦੇਖਦੀ, ਵੇਖ ਕੀ ਹਾਲ ਹੋਣ ਡਿਆ ਮੇਰਾ, ਦਰਦ ਹੋਣ ਡਈ ਆ ਕਿਤੇ ਹੱਥ ਮੇਰਾ ਕਿ ਨੀ ਜਿਹੜਾ, ਇਹਦੇ 'ਚ ਵੀ ਅੱਜ ਇੱਥੇ ਇੱਥੇ ਦਰਦ ਹੋਣ ਡਿਆ ਵੇ, ਹੱਡੀ ਜਿੱਦਾਂ ਉੱਤੇ ਹੋ ਗਈ ਹੁੰਦੀ ਆ ਵੇ।
ਇੱਥੇ ਤਾਂ ਨਹੀਂ ਕੋਈ ਵੱਜਾ ਵੁੱਜਾ?
ਹਾਏ, ਬੜੇ ਜਾਪਦਾ ਜਿੱਦਾਂ ਭੁੰਜੇ ਵੱਜ ਗਿਆ, ਉਹ ਨਾਲ ਹੀ ਪੀੜ ਹੋਣ ਡਈ ਆ। ਤੇ ਕਿਤੇ ਮੰਦਾ ਹਾਲ ਹੀ ਮੇਰਾ ਤੇ ਤੈਨੂੰ ਨਹੀਂ ਆ ਚੀਚੀ ਵਾਲੀ ਜ਼ਿਆਦੀ ਹੋਣ ਡਈ ਇੱਧਰ।
ਨਹੀਂ ਮੰਮੀ। ਅੱਛਾ।
ਤੇ ਤੈਨੂੰ ਤੇ ਹੁਣ ਸੁੱਖ ਦੇ ਪ੍ਰੂਫਾਂ ਦੀ ਪੈ ਗਈ ਆ ਕਿ ਬਣਾ ਲਾਂ ਤੇ ਕੋਈ।
ਚੱਲ ਮੈਂ ਏਦਾਂ ਕਰਦਾ। ਮੈਂ ਕਿਹਾ ਮੈਂ ਏਦਾਂ ਕਰਦਾ।
ਤੈਨੂੰ ਮੇਰੇ ਵੱਲ ਥੋੜਾ ਧਿਆਨ ਵਾ, ਤੈਨੂੰ ਪਤਾ ਕਿੱਦਾਂ ਮੈਨੂੰ ਲੱਗਦਾ ਯੂਰੀਆ ਜਾਰੀਆ ਵੱਧ ਗਿਆ ਵਾ ਕਿਤੇ। ਮਾਵਾਂ ਦੀ ਦਾਲ ਰਿੰਨ ਰਿੰਨ ਕੇ ਮੈਨੂੰ ਖਵਾਲੀ ਜਾਂਦੀ ਪਰਸੋਂ ਦੀ, ਕੱਲ ਆਲੂ ਧਰ ਲਏ, ਹੁਣ ਹਵਾਈ ਚੀਜ਼ਾਂ ਮੈਨੂੰ ਦੇਈ ਜਾਣ ਡਈ। ਉਹਦਾ ਤੇ ਇਰਾਦਾ ਵਾ ਵੀ ਇਹ ਜੁੜੀ ਜਾਵੇ, ਮੰਜੇ ਤੇ ਹੀ ਰਵੇ।
ਮੰਮੀ, ਮਾਵਾਂ ਦੀ ਦਾਲ ਮੈਂ ਵੀ ਖਾਧੀ, ਆਲੂ ਮੈਂ ਵੀ ਖਾਧੇ, ਕਿਤੇ ਕਿੰਨਾ ਲਸਣ ਵਿੱਚ ਕਿੰਨਾ ਅਦਰਕ ਪਾਇਆ। ਮੈਂ ਤੇ ਆਪ ਉਹਨੂੰ ਕਿਹਾ ਵੀ ਵੱਧ ਪਾ ਲਈਂ ਦੋ ਦੋ ਗੰਢੀਆਂ ਹੋਰ।
ਨਖੱਤਿਆ, ਤੂੰ ਮੇਰੇ ਵੱਲ ਦਾ ਕਿ ਉਹਦੇ ਵੱਲ ਦਾ ਵਾ?
ਮੰਮੀ, ਮੈਂ ਤੁਹਾਡੇ ਵੱਲ ਦਾ ਵੀ ਆ।
ਅੱਛਾ।
ਉਹਦੇ ਵੱਲ ਦਾ ਵੀ ਆ, ਦੋਵੇਂ ਪਾਸੇ ਰੱਖਣੇ ਪੈਣੇ ਨਾ ਮੈਨੂੰ।
ਰੱਖਣੇ ਪੈਣੇ ਆ, ਜ਼ਿਆਦਾ ਮੇਰੀ ਵੱਲ ਦਾ ਹੋ। ਉਹਨੇ ਤੇ ਤੈਨੂੰ ਪਤਾ ਨਹੀਂ ਤੇਰੀ ਮਾਂ ਰੇੜਨ ਤੇ ਤੁੱਲੀ, ਉਹ ਤੈਨੂੰ ਕਿਉਂ ਨਹੀਂ ਸੋਝੀ ਆਉਣ ਡਈ। ਮੈਂ ਕੀ ਕਰਾਂ, ਕਿੱਦਾਂ ਤੈਨੂੰ ਸਬੂਤ ਦੱਸਾਂ, ਕਿੱਦਾਂ ਤੇਰੇ ਅੰਦਰ ਖਾਨੇ 'ਚ ਗੱਲ ਪਾਵਾਂ।
ਉਹ ਮੰਮੀ, ਕੋਈ ਇਦਾਂ ਦੀ ਟੈਨਸ਼ਨ ਨਾ ਲਿਆ ਕਰੋ। ਬੈਠਾ ਉਹ ਕਹਿੰਦੇ ਨਾ, ਵਿਹਲਾ ਦਿਮਾਗ ਸ਼ੈਤਾਨ ਦਾ ਘਰ।
ਅੱਛਾ।
ਹਨਾ, ਤੇ ਤੁਹਾਡਾ ਹੋ ਗਿਆ ਵਿਹਲਾ ਦਿਮਾਗ ਲੰਮੇ ਪੈ ਪੈ ਕੇ ਮੰਜੇ ਤੇ।
ਆਹੋ, ਮੈਂ ਰੱਬ ਰੱਬ ਕਰਦੀ ਰਹਿੰਦੀ, ਮੈਂ ਨੀ ਏਡੀ ਵਿਹਲਾ ਦਿਮਾਗ ਰੱਖਦੀ, ਮੈਂ ਵਾਹਿਗੁਰੂ ਨੂੰ ਯਾਦ ਕਰਦੀ ਰਹਿੰਦੀ ਆ।
ਤੇ ਜੇ ਵਾਹਿਗੁਰੂ ਨੂੰ ਯਾਦ ਕਰਦੇ ਹੋ ਤੁਸੀਂ ਬੈਠੇ ਵਿਹਲੇ, ਤੇ ਤੁਹਾਡਾ ਦਿਮਾਗ ਵੀ ਚੰਗੇ ਪਾਸੇ ਚੱਲੇ ਫਿਰ।
ਚੰਗੇ ਪਾਸੇ ਉਹ ਡਈ ਕਰਨ, ਮੈਨੂੰ ਪਤਾ ਵਾ ਨਾ, ਉਹ ਕਦੀ ਦਾਲ ਜਾਣ ਜਾਣ ਕੇ ਹਵਾਈ ਚੀਜ਼ਾਂ ਬਣਾਉਣ ਡਈ ਆ।
ਤੁਸੀਂ ਤੇ ਬਸ ਆ ਕਾਨੂੰਨਾਂ ਦੀਆਂ ਕੱਢੀ ਜਾਂਦੇ ਮੰਮੀ।
ਮਾਵਾਂ ਦੀ ਕੱਲਿਆਂ ਦੀ ਦਾਲ ਕਿੱਦਾਂ ਰਿੰਨ ਲਈ ਉਹਨੇ?
ਚੱਲ ਉਹਨੂੰ ਮੈਂ ਕਹਿ ਦਿੰਦਾ ਵਾ।
ਆਹੋ, ਤੂੰ ਹਾਂ।
ਵੀ ਸਾਡੇ ਘਰ ਵਾਧੂ ਦੁੱਧ ਆ। ਉਹਨੂੰ ਮੈਂ ਕਹਿ ਦਿੰਦਾ ਵੀ ਸਾਡੇ ਘਰ ਵਾਧੂ ਦੁੱਧ ਆ, ਮੰਮੀ ਨੂੰ ਸਪੈਸ਼ਲ ਪਨੀਰ ਬਣਾ ਕੇ ਦਿਆ ਕਰ ਰੋਜ਼।
ਆਹੋ, ਕਿਤੇ ਮਸਾਲਾ ਮਸੂਲਾ ਪਾ ਕੇ, ਮਾਸਾ ਕਾਲਾ ਲੂਣ ਪਾ ਕੇ ਉਹਨੂੰ ਕਹਿ ਪਨੀਰ ਦੇ, ਖਾਵਾਂ ਮਾਸਾ।
ਕੋਈ ਨਹੀਂ, ਮੈਂ ਉਹਨੂੰ ਕਹਿ ਦਿੰਦਾ ਵਾ।
ਹੱਡੀਆਂ ਨੂੰ ਤਾਕਤ ਮਿਲੇ ਆ, ਜਿੱਦਾਂ ਹੁਣ ਮੇਰੇ ਦੁਖਣ ਡੇ ਹੱਡ ਪੈਰ, ਕੀ ਪਤਾ ਕੀ ਗੱਲ ਵਾ ਤੇ ਕੀ ਨਹੀਂ।
ਉਹ ਕਿਤੇ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲਓ, ਸਹੀ ਹੋ ਜਾਣਾ ਮੰਮੀ। ਖੁਰਾਕ ਦੇ ਦਾਂ ਇੱਕ?
ਹਾਏ ਵੇ, ਉਹ ਖੁਰਾਕ ਉਹ ਤੇ ਨਹੀਂ ਮੈਂ ਖਾਣੀ, ਹੋਰ ਲੈ ਆਵੀਂ ਉੱਥੋਂ ਕੋਈ ਲਿਆਉਣੀ ਹੋਊਗੀ, ਉਹ ਖੁਰਾਕ ਨਹੀਂ ਮੈਂ ਖਾਣੀ। ਵਾਹਿਗੁਰੂ, ਦਵਾਈ ਰੱਬ ਦੀ, ਉਹ ਤੇ ਮੈਨੂੰ ਮਾਰ ਦੇਣ ਲੱਗਾ ਤੂੰ, ਮੇਰਾ ਤੇ ਦਿਲ ਪਾਟ ਜਾਣਾ ਵਾ, ਜਿੱਦਾਂ ਦਾ ਉਹਦਾ ਹਾਲ ਵਾ ਦਵਾਈ ਦਾ, ਇੰਨੀ ਤੇਜ਼ ਦਵਾਈ।
ਮੰਮੀ, ਕਿਤੇ ਨਹੀਂ ਤੇਜ਼, ਉਹ ਹੈ ਹੀ ਹੱਡੀਆਂ ਲਈ ਆ।
ਨਾ, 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 ਇਹੋ ਜਿਹੀ ਗੱਲ ਨਾ, ਉਹ ਦਵਾਈ ਦਾ ਤੇ ਨਾਂ ਨਾ ਮੇਰੇ ਲਾਗੇ ਲੈ, ਹੋਰ ਕੋਈ ਲੈ ਆਵੀਂ ਉੱਥੋਂ।
ਚੱਲ ਉਹਨੂੰ ਮੈਂ ਕਹਿ ਦਿੰਦਾ, ਇਹ ਤੋਂ ਵਧੀਆ ਦੇ ਦੇ ਫਿਰ।
ਹਾਏ, ਇਹ ਤੋਂ ਵਧੀਆ? ਅੱਛਾ ਵੇ, ਰੱਬ ਨੂੰ ਰਹਿਣ ਦੇ ਵੇ, ਤੂੰ ਤਾਂ ਮੈਨੂੰ ਮਾਰਨ ਤੇ ਤੁੱਲ ਗਿਆ ਈ ਸਾਬੀ, ਮੈਨੂੰ ਹੁਣ ਪੱਕਾ ਪਤਾ ਲੱਗ ਗਿਆ ਤੇਰਾ।
ਉਹ ਕਿਤੇ ਨਹੀਂ ਮੰਮੀ ਮਾਰਨ ਤੇ ਤੁਲਿਆ, ਮੈਂ ਤੇ ਆਖਿਆ ਮਾਂ ਮੇਰੀ ਛੇਤੀ ਛੇਤੀ ਠੀਕ ਹੋਵੇ ਤੇ ਮੈਂ ਵੀ ਖੁਸ਼ੀ ਖੁਸ਼ੀ ਜਾਵਾਂ ਆਪਣੀ ਡਿਊਟੀ ਤੇ।
ਇੰਨਾ ਸੋਚਦਾ ਤੂੰ ਮੇਰੇ ਬਾਰੇ ਤੇ ਫਿਰ ਭਰਾ ਹਿਸਾਬ ਜੇ ਦੀ ਸਸਤੀ ਜਿਹੀ ਦਵਾਈ ਲਿਆਵੀਂ, ਆ ਮਹਿੰਗੀਆਂ ਮੂੰਗੀਆਂ ਨਾ ਲਿਆਵੀਂ ਦਵਾਈ ਰੱਬ ਦੀ, ਇਹ ਤੇ ਮੈਨੂੰ ਬਹੁਤ ਗਰਮ ਲੱਗਦੇ ਆਈ ਓ।
ਦਵਾਈ ਸਸਤੀ ਹੋਵੇ ਭਾਵੇਂ ਮਹਿੰਗੀ ਹੋਵੇ, ਪਰ ਚੰਗੀ ਹੋਣੀ ਚਾਹੀਦੀ, ਡੁਪਲੀਕੇਟ ਥੋੜੀ ਖਾਈ ਜਾਣੀਆਂ ਵਾ।
ਨਹੀਂ, ਡੁਪਲੀਕੇਟ ਨਾ, ਰਮਾਨ ਆ ਜਾਣਾ ਜੇ ਆਉਣਾ ਹੋਇਆ ਤੇ ਸਵਾਹ ਦੀ ਪੁੜੀ ਤੋਂ ਆ ਜਾਂਦਾ ਹੁੰਦਾ ਵਾ। ਇਹ ਮਹਿੰਗੀਆਂ ਮੂੰਗੀਆਂ ਨਾ ਲਿਆ ਮੇਰੇ ਲਈ ਚੁੱਕ ਕੇ ਦਵਾਈਆਂ, ਇਹ ਨਹੀਂ ਮੈਨੂੰ ਬਚਦੀਆਂ। ਮੈਂ ਤੇ ਔਂਤਰਾ ਕਿਤੇ ਸਾੜ ਪੈਣ ਡਿਆ ਵਾ। ਹੱਦ ਹੋ ਗਈ ਤੇਰੇ ਵਾਲੀ।
ਹੱਡੀਆਂ ਨੂੰ ਹੁੰਦੀ ਪੀੜ?
ਆਹੋ।
ਤੇ ਦੋ ਕੁ ਦਿਨ ਖਰੋੜੇ ਨਾ ਲਿਆਦਾ ਉੱਥੋਂ, ਸੂਪ ਮਿਲ ਜਾਂਦਾ ਅੱਡੇ ਚੋਂ।
ਹਾਏ ਵੇ ਵਾਹਿਗੁਰੂ ਵਾਹਿਗੁਰੂ ਕਰ, ਮੈਂ ਨਹੀਂ ਉਹ ਖਾਂਦੀ।
ਹਾਂ।
ਨਾ, ਤੂੰ ਮੈਨੂੰ ਨਾ ਕੈਲਸ਼ੀਅਮ ਦੇ ਪੱਤੇ ਦੋ ਲਿਆ ਦੀਂ।
ਉਹ ਕੈਲਸ਼ੀਅਮ ਜੇ ਘਟੀ ਵਧੀ ਹੋਵੇ ਨਾ, ਫੇਰ ਖਾਈਦੇ ਆ, ਏਦਾਂ ਨਹੀਂ ਖਾਣ ਲੱਗ ਪਈਦੇ।
ਮੇਰੀ ਘਟੀ ਹੈ, ਮੈਨੂੰ ਦੀਂਹਦਾ ਵਾ, ਤਾਂ ਹੀ ਹੱਡੀਆਂ 'ਚ ਇੱਥੇ ਪੀੜ ਹੁੰਦੀ ਆ।
ਚੱਲ। ਆ ਵੀ ਜਿਹੜੀਆਂ ਗੋਲੀਆਂ ਨਾ।
ਤੇ ਆ ਜਾਓ ਟਾਈਮ ਨਾਲ, ਹੁਣ ਉੱਥੇ ਨਾ ਹੁਣ ਬੈਠਾ ਰਵੀਂ। ਇਹ ਵੀ ਵੇਖ ਲਈਂ ਕਿ ਮੰਜੇ ਤੇ ਵੀ ਪਈ ਆ ਮਗਰ, ਉਹਦਾ ਵੀ ਵੇਖਣਾ ਜਾ ਕੇ।
ਚੰਗਾ ਫਿਰ ਮੰਮੀ, ਟਾਈਮ ਨਾਲ ਹੀ ਆ ਜਾਣਾ ਮੈਂ, ਘੰਟੇ ਦੋ ਤੇ ਲੱਗ ਹੀ ਜਾਣੇ ਆ।
ਦਵਾਈ ਦਾ ਤੈਨੂੰ ਫਿਕਰ ਨਹੀਂ ਤੇ ਰੋਟੀ ਪਾਣੀ ਦਾ ਵੀ ਫਿਕਰ ਰੱਖੀਂ ਵੀ ਉਹਨੇ
ਰੋਟੀ ਪੱਕੀ ਆ, ਉਹਨੂੰ ਮੈਂ ਕਹਿ ਦਿੰਦਾ ਰੋਟੀ ਫੜਾ ਦੇ ਮੰਮੀ ਨੂੰ।
ਆਹੋ।
ਤੇ ਜੇ ਦਵਾਈ ਖਾਣੀ ਤੇ ਗੱਲ ਕਰੋ, ਨਹੀਂ ਤੇ ਫਿਰ ਮੈਂ ਕੋਈ ਉੱਥੋਂ ਲੈ ਆਉਂਦਾ ਅੱਡੇ ਤੋਂ।
ਹੁਣ ਤੇ ਮੈਨੂੰ ਉਹਨੇ ਖਵਾਲਤੀ ਸੀ ਦਵਾਈ, ਰੋਟੀ। ਆਣ ਕੇ ਮੈਂ ਕਿਹਾ ਵੀ ਮੁੜ ਕੇ ਜਦੋਂ ਆਉਣਾ ਵਾ ਟਾਈਮ ਨਾਲ ਆ ਜਾਇਓ, ਫਿਰ ਰੋਟੀ ਟੁੱਕ ਵੀ ਕਰਨਾ ਹੁੰਦਾ।
ਕੋਈ ਫਲ ਫਰੂਟ ਲੈ ਆਵਾਂ ਤੁਹਾਡੇ ਲਈ?
ਚੱਲ ਵੇਖ ਲਈਂ, ਲੈ ਆਵੀਂ।
ਕੀ ਖਾਣਾ, ਕੇਲੇ ਲਿਆਵਾਂ ਕਿ ਸੇਬ?
ਨਹੀਂ, ਕੇਲਿਆਂ ਨਾਲ ਤੇ ਰੇਸ਼ਾ ਹੀ ਹੋਣਾ ਵਾ, ਸੇਬ ਲੈ ਆਵੀਂ।
ਚਲੋ ਕੋਈ ਨਹੀਂ, ਮੈਂ ਲੈ ਆਉਂਦਾ ਵਾ, ਠੀਕ ਆ ਫਿਰ।
ਆਹੋ, ਆ ਟਾਈਮ ਨਾਲ ਜਾਵੀਂ। ਕਿੱਦਾਂ ਮੱਲਰਿਆ ਫਿਰਦਾ, ਕਿਤੇ ਪਪਲੀਆਂ ਪਾਉਂਦਾ ਫਿਰਦਾ ਵਾ। ਛੇਤੀ ਛੇਤੀ ਮੈਂ ਉਹਦੇ ਬਣਾ ਲਵਾਂ ਪ੍ਰੂਫ। ਜਿੱਦਣ ਪੁੱਤ ਪ੍ਰੂਫ ਬਣ ਗਏ, ਅਗਲੀ ਨੇ ਮਾਰ ਜਾਣੀ ਤੇਰੇ ਨਾਲੇ ਡਾਰੀ। ਬੈਠਾ ਰਹੀਂ, ਮੈਨੂੰ ਇੱਥੇ ਕੱਲੀ ਨੂੰ ਪੈਣੇ ਸਿਆਪੇ ਕਰਨੇ ਸਾਰੇ। ਅਗਲੀ ਦੇ ਅੱਗੇ ਛਾਲਾਂ ਮਾਰਦੀ ਆ ਕਿ ਮੈਂ ਛੇਤੀ ਛੇਤੀ ਬਾਹਰ ਜਾਵਾਂ ਤੇ ਪ੍ਰੂਫ ਹੀ ਉਡੀਕਣ ਡਈ ਕਿ ਮੇਰੇ ਹੋ ਜਾਣ ਸੈੱਟ।
ਫਤਿਹ ਪੁੱਤ, ਬਹਿ ਗਿਆ ਵਾ?
ਹਾਂਜੀ।
ਅੱਛਾ, ਕੀ ਕਰਨ ਡਿਆ ਸੀ?
ਕੁਛ ਵੀ ਨਹੀਂ।
ਇਹ ਦੀਦੀ ਦਾ ਛੱਲਾ ਚੁੱਕ ਲਿਆ ਵਾ, ਹੈਂ? ਇਹਨੂੰ ਤੈਨੂੰ ਵਧੀਆ।
ਕਿਹਦਾ ਵਾ?
ਹਾਂ? ਇਹ ਤਰਨ ਦੀਦੀ ਦਾ। ਤੇ ਕੀ ਕਰਦੀ ਸੀ ਤੇਰੀ ਮੰਮਾ?
ਕੀ ਆ?
ਹਾਂ, ਛੱਲਾ ਪੁੱਤ ਚਾਬੀ ਨੂੰ ਪਾਉਣ ਵਾਲਾ। ਤੇਰੀ ਮੰਮਾ ਕੀ ਕਰਦੀ ਸੀ?
ਮੰਮਾ? ਮੰਮਾ ਕੁਛ ਵੀ ਨਹੀਂ ਕਰਦੀ।
ਤੇ ਰੋਟੀ ਖਾ ਆਇਆ, ਖਾਣੀ ਅਜੇ?
ਖਾਇਆ ਮੈਂ।
ਅੱਛਾ, ਕਿਹਦੇ ਨਾਲ, ਕਿਹੜੀ ਸਬਜ਼ੀ ਨਾਲ ਖਾ ਕੇ ਆਇਆ ਰੋਟੀ?
ਆਲੂ ਵਾਲੀ ਸਬਜ਼ੀ ਨਾਲ।
ਫਿਰ ਆਲੂ ਨਾਲ ਰੋਟੀ ਖਾ ਕੇ ਆਇਆ ਵਾ?
ਚਿੜੀਆਂ ਵਾਲੀ।
ਚਿੜੀਆਂ ਵਾਲੀਆਂ ਪਕਾ ਕੇ ਦਿੱਤੀਆਂ ਸੀ?
ਹਾਂਜੀ।
ਤੇ ਢਿੱਡ ਭਰ ਗਈ ਕਿ ਹੋਰ ਖਾਣੀ ਆ?
ਹੋਰ ਨਹੀਂ ਖਾਣੀ।
ਖਾਣੀ ਆ ਤੇ ਮੈਂ ਵੀ ਲਿਆ ਦਿੰਨੀ ਆ ਬਣਾ ਕੇ।
ਨਹੀਂ ਖਾਣੀ।
ਅੱਛਾ, ਤੇ ਹਾਂ ਛੱਲਾ ਤੈਨੂੰ ਬੜਾ ਪਿਆਰਾ ਲੱਗਦਾ ਵਾ?
ਹਾਂਜੀ।
ਤੇ ਤੂੰ ਵੀ ਲੈਣਾ ਵਾ?
ਹਾਂਜੀ।
ਚੱਲ ਮੈਂ ਨਾ ਜਦੋਂ ਜਾਊਂਗੀ ਨਾ ਨਾਗਿਆਣਾ ਸਾਹਿਬ, ਤੈਨੂੰ ਵੀ ਲਿਆ ਦੂੰਗੀ, ਉੱਥੋਂ ਲਿਆਂਦਾ ਦੀਦੀ ਨੇ, ਹੈਂ?
ਠੀਕ ਆ। ਪਾਪਾ ਨੇ ਕੋਲ।
ਪਾਪਾ ਲੈ ਕੇ ਆਊਗਾ?
ਹਾਂਜੀ।
ਤੇਰਾ ਪਾਪਾ ਵੀ ਜਾਂਦਾ ਹੁੰਦਾ ਵਾ?
ਹਾਂਜੀ।
ਠੀਕ ਆ, ਤੇ ਫਿਰ ਤੂੰ ਆਪਣੀ ਗੱਡੀ 'ਚ ਮੈਨੂੰ ਵੀ ਲੈ ਜੇ, ਨਾਲ ਲੈ ਜਾਏਗਾ?
ਗੱਡੀ ਤਾਂ ਸਾਡੀ ਹੈ ਨਹੀਂ।
ਹੈਗੀ ਕਿਉਂ ਨਹੀਂ ਆ?
ਹੈਗੀ ਆ।
ਆਹੋ, ਤੇ ਮੈਨੂੰ ਵੀ ਲੈ ਜੀਂ, ਪਾਪਾ ਨੇ ਆਖੀਂ।
ਠੀਕ ਆ।
ਵੀ ਤਾਈ ਨੂੰ ਵੀ ਨਾਲ ਲੈ ਜਿਓ, ਠੀਕ ਆ?
ਹਾਂਜੀ।
ਤੇ ਫੇਰ ਖੇਡ ਲਿਆ ਤਰਨ ਨਾਲ, ਖੇਡ ਆਇਆ ਹੁਣ ਤੂੰ ਕਿ ਨਹੀਂ ਖੇਡਣਾ? ਹੈਂ?
ਖੇਡ
ਠੀਕ। ਫਤਿਹ ਪੁੱਤ, ਹੁਣ ਠੰਡ ਹੋ ਗਈ ਆ, ਮੰਮਾ ਨੂੰ ਕਿਹਾ ਕਰ ਜਰਾਬਾਂ ਵੀ ਪਾ ਦਿਆ ਕਰ ਤੇ ਮੈਨੂੰ ਬੂਟ ਵੀ ਪਾ ਦਿਆ ਕਰ, ਠੀਕ ਆ? ਠੰਡ ਬੜੀ ਹੋ ਗਈ ਆ।
ਜਰਾਬਾਂ ਨਹੀਂ ਪਾਉਂਦਾ ਹੁਣ ਮੈਂ।
ਕਿਉਂ ਨਹੀਂ ਪਾਉਂਦਾ ਪੁੱਤ? ਪਾਈ ਦੀਆਂ ਹੁੰਦੀਆਂ ਵਾ। ਤੇ ਤੂੰ ਪਤਾ ਕੀ ਕਰ ਹੁਣ, ਤੂੰ ਖੇਡ ਲਾ ਤੇ ਮੈਂ ਤੈਨੂੰ ਲਾਗੇ ਨਾ ਆਪਣਾ ਫੋਨ ਲੈ ਕੇ ਫੇਰ ਆਉਣੀ ਆ, ਠੀਕ ਆ?
ਹਾਂਜੀ। ਠੀਕ ਆ।
ਤੁਸੀਂ ਖੇਡ ਲਓ ਹੁਣ ਬਾਹਰ, ਦੀਦੀ ਲਾਗੇ ਖੇਡ ਲਓ। ਹਾਂ, ਲੈ ਲਓ ਛੱਲਾ।
ਇਹ ਪਾਣੀ ਚ ਪਾਇਆ ਕਰਨਾ?
ਹੈਂ?
ਪਾਣੀ ਚ।
ਪਾਣੀ 'ਚ ਨਹੀਂ ਪਾਈਦਾ, ਪਾਣੀ 'ਚ ਸਿਤਾਰੇ ਜਿਹੜੇ ਨਿਕਲ ਜਾਣੇ, ਖਰਾਬ ਹੋ ਜਾਣਾ ਈ, ਫਿਰ ਟੁੱਟ ਜਾਣਾ ਈ। ਵੇ ਨਿਆਣੇ ਨਾਲ ਕਿੰਨਾ ਮਜ਼ਾ ਆਉਂਦਾ ਗੱਲਾਂ ਕਰਨ ਦਾ। ਓਦਾਂ ਗੱਲਾਂ ਕਰੇ ਤੇ ਆਖਣਾ ਵਾ ਸ਼ਦਾਈ ਆ ਗੱਲਾਂ ਕਰਦਾ, ਤੇ ਨਿਆਣੇ ਨਾਲ ਭਾਵੇਂ ਘੰਟਾ ਗੱਲਾਂ ਕਰਦਾ ਰਹਿ ਤੇ ਕਿਸੇ ਨੇ ਇੰਨੀ ਗੱਲ ਨਹੀਂ ਆਖਣੀ। ਮੈਂ ਨਾ ਸਾਬੀ ਨੂੰ ਫੋਨ ਲਾ ਕੇ ਪੁੱਛਾਂ, ਮੁੜ ਕੇ ਤਾਂ ਨਹੀਂ ਕੋਈ ਗੱਲਬਾਤ ਹੋਈ। ਪੁੱਛਿਆ ਹੀ ਨਹੀਂ, ਫੋਨ ਕੀਤਾ ਹੀ ਨਹੀਂ ਆ ਮੈਂ।
ਹੈਲੋ।
ਹੈਲੋ ਸਾਬੀ ਪੁੱਤ, ਕੀ ਹਾਲ ਆ?
ਜੀ ਵਧੀਆ ਚਾਚੀ, ਤੁਸੀਂ ਸੁਣਾਓ?
ਬਸ ਵਧੀਆ, ਤੁਸੀਂ ਦੱਸੋ?
ਹਾਂਜੀ ਵਧੀਆ ਜੀ, ਠੀਕ ਆ।
ਕਿੱਦਾਂ ਮੰਮੀ ਉੱਠੀ ਮੰਜੀ ਤੋਂ ਕਿ ਨਹੀਂ ਅਜੇ?
ਹਾਂ, ਮੰਮੀ ਉੱਠ ਗਏ ਜੇ, ਹੁਣ ਅੰਦਰ ਪੈ ਗਏ ਆ ਲੰਮੇ।
ਅੱਛਾ ਅੱਛਾ, ਮੁੜ ਕੇ ਤਾਂ ਨਹੀਂ ਕੋਈ ਗੱਲਬਾਤ ਹੋਈ?
ਨਹੀਂ ਨਹੀਂ ਚਾਚੀ, ਗੱਲਬਾਤ ਕੀ ਹੋਣੀ ਆ। ਆਪਾਂ ਨਾ ਉਹ ਤੁਹਾਨੂੰ ਦੱਸਿਆ ਸੀ ਨਾ ਰਾਤੀ ਸੁੱਖ ਨੇ ਵੀ ਉਹਦੇ ਪ੍ਰੂਫ ਪ੍ਰਾਪ ਜਿਹੇ ਸਹੀ ਕਰਾਉਣੇ ਆ।
ਹਾਂ, ਗਏ ਸੀ ਕਰਾਉਣ?
ਹਾਂ, ਤੇ ਫਿਰ ਮੈਂ ਮੰਮੀ ਨੂੰ ਦੱਸਤਾ ਸੀਗਾ, ਉੱਥੇ ਹੀ ਆ ਹਲੇ।
ਅੱਛਾ ਅੱਛਾ, ਉੱਥੇ ਜੇ?
ਹਾਂਜੀ।
ਹਾਂ, ਮੈਂ ਕਿਹਾ ਉਹ ਨਾ ਹੋਵੇ ਕੋਈ ਗੱਲ ਮੇਰੇ ਉਜਰੀ ਆ ਜਾਏ ਵੀ ਕੋਈ ਚਾਚੀ ਕਰ ਗਈ ਕੋਈ ਗੱਲ ਕਰ ਗਈ, ਗੱਲਬਾਤ ਕਰ ਗਈ ਕੋਈ।
ਨਹੀਂ, ਕੋਈ ਗੱਲ ਨਹੀਂ ਕਹੀ ਮੰਮੀ ਨੇ ਏਦਾਂ ਦੀ ਤੇ।
ਮੰਮੀ ਤੇਰੀ ਤੈਨੂੰ ਪਤਾ ਵਾ ਵਹਿਮਣ ਜੀ ਵੀ ਹੈਗੀ ਆ, ਸ਼ੱਕਣ ਜੀ ਹੈਗੀ ਆ ਤੇ
ਹਾਂਜੀ ਹਾਂਜੀ, ਪਤਾ ਹੀ ਹੈ ਮੈਨੂੰ ਥੋੜਾ।
ਗੱਲ ਭਾਵੇਂ ਗੱਲ ਗੱਲ ਭਾਵੇਂ।
ਹਾਂਜੀ ਹਾਂਜੀ। ਤੁਹਾਨੂੰ ਨਹੀਂ ਕਹਿੰਦੇ ਏਦਾਂ ਕੋਈ ਗੱਲਬਾਤ ਮੇਰੇ ਵੱਲੋਂ?
ਨਹੀਂ ਨਹੀਂ, ਤੇਰੇ ਵੱਲੋਂ ਨਹੀਂ ਕੋਈ ਕਹੀ। ਮੈਨੂੰ ਇੰਨੀ ਗੱਲ ਕਹਿੰਦੀ ਸੀ ਵੀ ਹਾਂ ਕਿੱਦਾਂ ਵਾ ਸਾਬੀ, ਕੀ ਆਂਦਾ? ਮੈਂ ਸਾਬੀ ਨੂੰ ਜੋ ਕੀ ਆਖਣਾ, ਸਾਬੀ ਨੇ ਸਮਝਦਾਰ ਵਾ, ਮੈਂ ਸਮਝ ਜਾਂਦੇ ਆ ਤਦੇ ਤੇ ਮੈਂ ਕਿਹਾ ਘਰ ਆਉਂਦੀ ਜੇ ਮੇਰੇ ਆਖੇ ਲੱਗ ਜਾਂਦਾ ਸਾਬੀ ਤੇ।
ਹਾਂਜੀ।
ਹਾਂ, ਤੇ ਬਾਕੀ ਉਹਨੂੰ ਸਮਝਾ ਕੇ ਆਈ ਸੀ ਬਥੇਰਾ ਮੈਂ।
ਮੈਂ ਤੇ ਚਾਚੀ ਮੰਮੀ ਦੇ ਵੀ ਆਖੇ ਲੱਗਣੋਂ ਨਹੀਂ ਰਹਿਣਾ, ਹਰ ਗੱਲ ਮੰਨਦਾ ਵਾਂ। ਪਰ ਮੰਮੀ ਵੀ ਐਵੇਂ ਅੜੀਆਂ ਜਿਹੀਆਂ ਹੀ ਉਹ ਗੱਲ ਕਰੀ ਜਾਂਦੇ।
ਤੇ ਉਹ ਤੇ ਗੱਲ ਮੈਂ ਵੀ ਆਖੀ ਆ, ਮੈਂ ਜਦੋਂ ਬਗਾਨੀਆਂ ਧੀਆਂ ਲਈਏ ਤੇ ਧੀ ਬਣਾ ਕੇ ਰੱਖੀਦਾ ਹੁੰਦਾ ਵਾ, ਅੜੀਆਂ ਕੀਤੀਆਂ ਨੀ ਗੱਲਾਂ ਬਣਦੀਆਂ ਹੁੰਦੀਆਂ।
ਹਾਂਜੀ ਹਾਂਜੀ।
ਪਰ ਕਿੰਨਾ ਸਿਰ ਖਪਾਇਆ, ਫਿਰ ਵੀ ਉਹਦੇ ਪੱਲੇ ਨੀ ਕੁਛ ਵੀ ਪੈਂਦਾ, ਪਤਾ ਨੀ ਕੀ ਉਹਦੇ ਦਿਮਾਗ 'ਚ ਬੈਠਾ ਵਾ।
ਕੀ ਪਤਾ ਕੀ ਹਿਸਾਬ ਦਾ, ਪਤਾ ਚੱਕਰ ਨਾ ਮੰਮੀ ਨੂੰ ਸ਼ੱਕ ਜਿਹਾ ਵਾ ਜਿੱਦਾਂ ਵੀ ਇਹਨੇ ਮੇਰੇ ਕੋਲ ਜਾਇਦਾਦ ਮੰਗ ਲੈਣੀ।
ਉਹ ਤੇ ਪੁੱਤ ਅੱਜ ਵੀ ਤੇ ਕੱਲ ਵੀ ਉਹਤੇ ਤਾਂ ਹਿੱਸਾ ਜਿਹੜਾ ਜਿੰਨਾ ਬਣਦਾ ਉਹ ਤੇ ਮਿਲਣਾ ਹੀ ਆ।
ਤੇ ਹੋਰ ਫਿਰ ਚਾਚੀ ਰੌਲਾ ਹੀ ਕੋਈ ਨਹੀਂ ਆ, ਫਿਰ ਰੌਲਾ ਹੀ ਇਹੋ ਆ। ਹੋਰ ਜੇ ਕੋਈ ਹੋਰ ਰੌਲਾ ਹੋਵੇ ਤਾਂ ਸਾਡੀ ਕਿਹੜੀ ਲੜਾਈ ਆ ਕੋਈ?
ਆਹੋ, ਉਹ ਤੇ
ਲੜਾਈ ਤਾਂ ਸਾਡੀ ਇਹ ਵੀ ਚੀਜ਼ ਦੀ ਨਹੀਂ, ਜਾਇਦਾਦ ਦੀ ਵੀ ਕੋਈ ਨਹੀਂ। ਉਹ ਤੇ ਸੁੱਖ ਨੇ ਸਰਸਰੀ ਪਲਾਟ ਜਿਹੀ ਦੀ ਗੱਲ ਕਰ ਲਈ ਤੇ ਮੰਮੀ ਬਸ ਐਵੇਂ ਹੀ ਡਰ ਪਏ।
ਆਹੋ, ਇਹ ਗੱਲ ਤੇ ਮੈਂ ਵੀ ਕਹੀ, ਮੈਂ ਜਿੱਥੇ ਉਹਦਾ ਹੱਕ ਬਣਦਾ ਵਾ ਉੱਥੇ ਬਣਦਾ ਵੀ ਆ। ਤੇ ਕਹਿੰਦੇ ਪੈਂਦੀ ਲੈਂਦੀ ਕਹਿੰਦੀ ਇਹ ਮੈਂ ਉਹਦਾ ਨੀ, ਸਹਿਲ ਦਾ ਨੀ ਕੁਛ ਬਣਾਉਣਾ। ਮੈਂ ਸਹਿਲ ਦਾ ਬਣਾਉਣਾ ਤੇ ਜ਼ਮੀਨ ਥੋੜੀ ਆ, ਜਿੰਨਾ ਮਰਜ਼ੀ ਬਣਾਈ ਜਾ।
ਅੱਛਾ।
ਹਾਂ, ਤੇ ਮੈਂ ਕਿਹਾ ਜਿਹੜਾ ਕੁਛ ਹੈਗਾ ਵਾ ਸਹਿਲ ਦਾ ਸਾਰਾ ਕੁਛ, ਮੈਂ ਕਿਹਾ ਅੱਧੋ ਅੱਧੀ ਹੁੰਦਾ ਵਾ ਜਦੋਂ ਦੋ ਭਰਾ ਹੋਣ ਤੇ।
ਜਦੋਂ ਮੈਂ ਨੌਕਰੀ ਕਰਨ ਡਿਆ, ਮੈਂ ਸਹਿਲ ਦਾ ਸੋਚੂ ਨਾ ਕੁਛ? ਮੈਂ ਤੇ ਅੱਜ ਹੀ ਕਹਿਣ ਡਿਆ, ਮੈਨੂੰ ਦੱਸੋ ਕਿ ਦੇਸ਼ ਜਾਣਾ, ਕਿਤੇ ਬਾਹਰ ਜਾਣਾ, ਉਹਨੂੰ ਭੇਜ ਦਿੰਨੇ ਆ। ਪਰ ਮੰਮੀ ਨੇ ਬਸ ਪਤਾ ਨਹੀਂ ਸਹਿਲ ਨੂੰ ਕਹਿੰਦੀ ਆ ਜਾਂ ਨਹੀਂ। ਮੈਂ ਵੀ ਸਹਿਲ ਨੂੰ ਆਖਾਂ ਤੇ ਉਹ ਵੀ ਬਸ ਏਦਾਂ ਉਹਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਵੀਰ ਇੱਥੇ ਕਿੰਨੇ ਕੰਮ ਕਰਨਾ, ਵੀਰ ਉੱਥੇ ਜਾ ਕੇ ਕੀ ਕਰਾਂਗੇ, ਕਿਹੜਾ ਕੋਈ ਕੰਮ ਸਿੱਖਿਆ, ਖੇਤੀਬਾੜੀ ਕਰੀਦੀ ਆ, ਇਹ ਘਰ ਦਾ ਕੰਮ ਹੈ, ਇਹੋ ਸਗੋਂ ਸਾਂਭਣਾ ਚਾਹੀਦਾ।
ਆਹੋ ਤੇ ਬਾਊ ਇਹ ਆ ਵੀ ਚਲੋ ਘਰ ਦਾ ਵੀ ਸਾਂਭਣਾ ਵਾ। ਹੁਣ ਤੂੰ ਨੌਕਰੀ ਕਰਨ ਡਿਆ ਵਾ ਤੇ ਫੇਰ ਇਹ ਥੋੜਾ ਵਾ ਵੀ ਨੌਕਰੀ ਕਰ ਕਰ ਘਰੇ ਦੇਈ ਜਾਵੇਂ ਤੇ ਉਹ ਬਗਾਨੀ ਧੀ ਹੱਥਾਂ ਵੱਲ ਵੇਖੀ ਜਾਵੇ ਮੁੜ ਕੇ।
ਚਾਚੀ ਜੀ, ਉਹ ਗੱਲ ਤੁਹਾਡੀ ਬਿਲਕੁਲ ਸਹੀ ਆ, ਮੈਂ ਹੁਣ ਰੱਖਿਆ ਕਰੂੰ ਆਪਣੇ ਜੋਗੇ ਵੀ। ਮੈਂ ਤੇ ਇਹ ਗੱਲ ਸਹਿਲ ਦੀ ਕਰਨ ਡਿਆ ਵੀ ਮੈਨੂੰ ਦੱਸੋ ਜੇ ਕੋਈ ਕਰਨਾ ਤੇ ਚਲੋ ਅੱਜ ਕੱਲ੍ਹ ਫੌਜੀਆਂ ਦੇ ਨਾਂ ਦੇ ਉੱਤੇ ਏਦਾਂ ਬੈਂਕਾਂ ਚੋਂ ਵਾਧੂ ਲੋਨ ਮਿਲ ਜਾਂਦਾ, ਲਿਮਟ ਲੈ ਲਈਦੀ ਆ। ਚਲੋ ਬੰਦਾ ਉੱਧਰੋਂ ਚੁੱਕ ਲੈਂਦਾ ਵਾ, ਕੋਈ ਪੜ੍ਹ ਤੜ ਕੇ ਤੇ ਬਾਹਰ ਦਾ ਕਰ ਲੈਂਦੇ। ਪਰ ਮੰਮੀ ਨੂੰ ਵੀ ਪਤਾ ਨਹੀਂ ਕੀ ਗੱਲ, ਜਾਂ ਸਹਿਲ ਨੂੰ ਕਹਿੰਦੀ ਨਹੀਂ ਕਿ ਕੰਮ ਕਰ, ਕੋਈ ਬਾਹਰ ਦਾ ਸੋਚ ਲਾ ਜਾਂ ਕੋਈ ਕੰਮ ਸਿੱਖ ਲਾ। ਸਾਰੀ ਉਮਰ ਹੁਣ ਪੈਲੀ ਦੇ ਸਿਰੋਂ ਤਾਂ ਨਹੀਂ ਖਾਈ ਜਾਣਾ।
ਆਹੋ ਤੇ ਪੁੱਤ ਪੈਲੀ ਦੇ ਸਿਰੋਂ ਵੀ ਕਿੰਨਾ ਚਿਰ ਖਾਈ ਜਾਵੇਂਗਾ? ਹੁਣ ਤੇ ਚਲੋ ਤੁਸੀਂ ਦੋਵੇਂ ਜੀ ਜੇ, ਕੱਲ ਨੂੰ ਕੋਈ ਬੱਚਾ ਹੋਇਆ, ਉਹਦਾ ਕਿੰਨਾ ਖਰਚਾ ਹੋ ਜਾਂਦਾ, ਸਕੂਲ ਪੜ੍ਹਾਉਣਾ, ਕਿੰਨਾ ਕੁਛ ਕਰਨਾ।
ਨਾਲੇ ਚਾਚੀ ਜੀ, ਅਕਸਰ ਲਾਸਟ ਤੇ ਜਾ ਕੇ ਦੋ ਹਿੱਸੇ ਤੇ ਹੋਣੇ ਹੀ ਆ।
ਉਹ ਤੇ ਪੁੱਤ ਮੈਂ ਤੈਨੂੰ ਪਹਿਲਾਂ ਹੀ ਕਿਹਾ ਵੀ ਜਿੱਥੇ ਦੋ ਭਰਾ ਹੋਣ ਉੱਥੇ ਵੰਡ ਵੰਡਾਈਆ ਤੇ ਹੁੰਦਾ ਹੀ ਆ।
ਤੇ ਫਿਰ ਸਹਿਲ ਨੂੰ ਕਿੰਨੀ ਕੁ ਆਉਣੀ ਆ? ਫਿਰ ਸਹਿਲ ਉਹ ਦੋਵਾਂ ਢਾਈਆਂ ਕਿੱਲਿਆਂ ਚੋਂ ਕੀ ਖਾਊਗਾ ਤੇ ਕੀ ਆਪਣੇ ਟੱਬਰ ਲਈ ਬਚਾਊਗਾ? ਮੈਂ ਤਾਂ ਕਰਕੇ ਕਹਿੰਦਾ ਵੀ ਹੁਣ ਸੈੱਟ ਹੋ ਜੂ ਤੇ ਬਾਅਦ ਚ ਟੱਬਰ ਨੂੰ ਵੀ ਕੋਈ ਬੱਚੇ ਹੋਣੇ ਆ, ਹਨਾ, ਸੌ ਗੱਲਾਂ ਹੋ ਜਾਂਦੀਆਂ ਵਾ, ਕੋਈ ਏਦਾਂ ਦੀ ਕੱਲ ਨੂੰ ਦਿੱਕਤ ਨਾ ਆਵੇ, ਆਪਣਾ ਪੱਲਾ ਹੋਊਗਾ ਤੇ ਖਰਚ ਸਕੂਗਾ।
ਹੂੰ ਹੂੰ।
ਚਲੋ ਚਾਚੀ ਜੀ ਠੀਕ ਆ, ਸਾਨੂੰ ਨਾ ਆਵਾਜ਼ ਪੈ ਗਈ ਆ, ਆ ਗਈ ਵਾਰੀ ਸਾਡੀ। ਚੱਲ ਸੁੱਖ।
ਚੱਲ ਪੁੱਤ ਠੀਕ ਆ ਫਿਰ, ਆ ਗਈ ਵਾਰੀ, ਚੱਲ ਕੋਈ ਗੱਲ ਨਹੀਂ ਆ, ਕਰੋ ਤੁਸੀਂ ਆਪਣਾ ਕੰਮ, ਮੈਂ ਵੀ ਉਹ ਗੁਆਂਢੀਆਂ ਦਾ ਮੁੰਡਾ ਆਇਆ ਤੇ ਉਹਨੂੰ ਮੈਂ ਛੱਡ ਆਵਾਂ। ਚੰਗਾ।
ਠੀਕ ਹੈ ਚਾਚੀ, ਓਕੇ ਓਕੇ।
ਚੰਗਾ।
ਚੱਲ ਚੱਲ ਸੁੱਖ।
ਚੱਲ ਫਤਿਹ ਪੁੱਤ ਆ ਵੀ, ਮੈਂ ਤੈਨੂੰ ਕਿੰਨੇ ਚਿਰ ਦਾ ਆਇਆ, ਮੈਂ ਛੱਡ ਆਵਾਂ, ਫੇਰ ਮੰਮਾ ਤੇਰੀ ਆਖੂਗੀ ਵੀ ਛੱਡਣ ਨਹੀਂ ਆਈ।